ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ, ਤੁਹਾਡੀ ਸਦਾ ਹੀ ਜੈ। ਦਿਨ ਵੀਰਵਾਰ ਅਠਾਈ ਅਗਸਤ, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਲਾਈਵ ਦਰਸ਼ਨ।
ਜੈ।
ਇਹ ਉਹ ਸਥਾਨ ਹੈ ਜਿੱਥੇ ਦੀਨ ਦੁਖੀਆਂ ਦੇ ਦਰਦ ਦੁੱਖ ਦੂਰ ਹੁੰਦੇ ਹਨ ਅਤੇ ਭਗਤਾਂ ਦੀਆਂ ਹਰ ਅਰਦਾਸਾਂ ਇਸ ਸਥਾਨ ਤੋਂ ਪੂਰੀਆਂ ਹੁੰਦੀਆਂ ਹਨ। ਸੱਚੇ ਮਨ ਨਾਲ ਕੀਤੀ ਹੋਈ ਇਸ ਸਥਾਨ ਤੇ ਅਰਦਾਸ ਹਰ ਹਾਲ ਦੇ ਵਿੱਚ ਪੂਰੀ ਹੋਵੇਗੀ, ਸਾਡਾ ਇਹ ਵਿਸ਼ਵਾਸ ਹੈ। ਇੱਕ ਵਾਰ ਤੁਸੀਂ ਬਾਬਾ ਜੀ ਦੇ ਸਮਾਧੀ ਸਥਲ ਤੇ ਆ ਕੇ ਦੇਖੋ, ਮਨ ਨੂੰ ਕਿੰਨਾ ਸਕੂਨ ਅਤੇ ਸ਼ਾਂਤੀ ਮਿਲਦੀ ਹੈ। ਬਹੁਤ ਹੀ ਵਧੀਆ ਵਾਤਾਵਰਨ। ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ ਕਰਕੇ ਹਰ ਭਗਤ ਸੰਗਤਾਂ ਨਿਹਾਲ ਹੋ ਜਾਂਦੀਆਂ ਨੇ। ਤੁਸੀਂ ਵੀ ਇੱਕ ਵਾਰ ਜ਼ਰੂਰ ਬਾਬਾ ਮੱਠ ਜੀ ਦੀ ਸਮਾਧੀ ਸਥਲ ਤੇ ਜ਼ਰੂਰ ਆ ਕੇ ਵੇਖੋ। ਜੈ ਬਾਬਾ ਮੱਠ, ਜੈ ਬਾਬਾ ਸੁਖਾਨੰਦ।